ਦੀਪਕ ਜੀ, Amritpal Singh ਨੇ ਸਹੁੰ ਚੁੱਕ ਲਈ ਜੀ ਅੱਜ ਬਤੌਰ ਮੈਂਬਰ ਆਫ ਪਾਰਲੀਮੈਂਟ, ਤੇ ਉਸ ਤੋਂ ਬਾਅਦ ਉਹਨਾਂ ਤੋਂ NSA ਹਟਾਏ ਜਾਣ ਦੇ ਚਰਚੇ ਚੱਲ ਰਹੇ ਨੇ। ਕੀ ਚੱਲ ਰਿਹਾ ਜੀ, ਕੀ ਅਪਡੇਟ ਰਹੀ ਅੱਜ ਦੀ?
ਦੇਖੋ ਵਿਜੇ ਜੀ, ਜਿਸ ਦਿਨ ਰਾਸ਼ਿਦ ਸ਼ੇਖ ਦੇ ਹਵਾਲੇ ਨਾਲ ਖਬਰ ਆ ਰਹੀ ਸੀ ਕਿ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ, ਕੋਰਟ ਨੇ ਮਨਜ਼ੂਰੀ ਦੇ ਦਿੱਤੀ, ਐਨਆਈਏ ਨੇ ਮਨਜ਼ੂਰੀ ਦਿੱਤੀ, ਆਪਾਂ ਉਸੇ ਦਿਨ ਤੋਂ ਗੱਲ ਕਰ ਰਹੇ ਸੀ ਕਿ Amritpal Singh ਨੂੰ ਵੀ ਹੋ ਸਕਦਾ ਉਸੇ ਦਿਨ 5 ਤਰੀਕ ਨੂੰ ਸਹੁੰ ਚੁਕਾ ਦਿੱਤੀ ਜਾਵੇ।
ਜੀ ਜੀ।
ਜਦੋਂ ਮੈਂਬਰ ਪਾਰਲੀਮੈਂਟ ਦੇ ਨਤੀਜੇ ਆਏ ਸੀ, ਆਪਾਂ ਉਸ ਦਿਨ ਤੋਂ ਹੀ ਇਹ ਖਬਰ ਸਾਂਝੀ ਵੀ ਕੀਤੀ ਸੀਗੀ ਕਿ ਅੱਜ ਨਹੀਂ ਤਾਂ ਕੱਲ Amritpal Singh ਨੂੰ ਜੇਲ੍ਹੋਂ ਬਾਹਰ ਲਿਆਂਦਾ ਜਾਏਗਾ ਤੇ ਸਹੁੰ ਚੁਕਾਈ ਜਾਏਗੀ।
ਹੂੰ ਹੂੰ
ਬੇਸ਼ੱਕ ਉਹਨਾਂ ਦੇ ਸਮਰਥਕਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਜਾਂ ਉਹਨਾਂ ਦੇ ਵੋਟਰਾਂ ਨੂੰ ਇਹ ਫਿਕਰਮੰਦੀ ਵੀ ਸੀ ਕਿ ਇਹਦੇ ਪਿੱਛੇ ਕੋਈ ਸਾਜ਼ਿਸ਼, ਕੋਈ ਖੇਲ ਤਾਂ ਨਹੀਂ ਚੱਲ ਰਹੀ, 60 ਦਿਨ ਟਪਾਉਣ ਦੀ ਕਵਾਇਦ ਤਾਂ ਨਹੀਂ, ਇਹ ਸਾਰਾ ਕੁਝ ਸੀ।
ਜੀ
ਪਰ ਆਖਰ ਅੱਜ ਉਹ ਸਾਰੀਆਂ ਖਬਰਾਂ ਆ ਕੇ ਉੱਥੇ ਰੁਕੀਆਂ ਜਦੋਂ ਸਵੇਰੇ 4 ਵਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ Amritpal Singh ਨੂੰ ਲੈ ਕੇ ਪੰਜਾਬ ਪੁਲਿਸ ਤੇ ਡਿਬਰੂਗੜ੍ਹ ਜੇਲ੍ਹ ਦਾ ਪ੍ਰਸ਼ਾਸਨ ਬਾਹਰ ਆਇਆ।
ਜੀ।
ਵਰਦੇ ਮੀਂਹ ਦੇ ਵਿੱਚ ਮਤਲਬ ਕਿ Amritpal Singh ਹੋਰਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਲਿਆ ਕੇ ਸਭ ਤੋਂ ਪਹਿਲਾਂ ਜਿਹੜੀ ਏਅਰ ਬੇਸ ਸੀਗੀ ਉਸ ਬੱਸ ਦੇ ਵਿੱਚ ਲਿਆਂਦਾ ਗਿਆ ਹੈ ਨਾ, ਉਸ ਬੱਸ ਦੇ ਰਾਹੀਂ ਫਿਰ ਉਹਨਾਂ ਨੂੰ ਮਿਲਟਰੀ ਏਅਰਕ੍ਰਾਫਟ ਦੇ ਰਾਹੀਂ ਦਿੱਲੀ ਨੂੰ ਉਡਾਨ ਭਰੀ ਗਈ। ਸੋ ਦਿੱਲੀ ਏਅਰਪੋਰਟ ਤੋਂ ਫਿਰ ਦਿੱਲੀ ਪੁਲਿਸ ਦੀਆਂ ਏਜੰਸੀ ਦੀਆਂ ਨਾਲ ਗੱਡੀਆਂ ਤੇ ਪੰਜਾਬ ਪੁਲਿਸ ਦੇ ਉਹ ਸਾਰੇ ਜਿਹੜਾ ਆਪਾਂ ਅੰਮ੍ਰਿਤਸਰ ਦਿਹਾਤੀ SSP ਦੇ ਹਵਾਲੇ ਨਾਲ ਗੱਲ ਕਰਦੇ ਰਹੇ ਹਾਂ, ਉਹ ਸਾਰੀ ਟੀਮ ਫਿਰ ਉਹਨਾਂ ਨੂੰ ਲੈ ਕੇ ਪੰਜਾਬ ਭਾਰਤ ਦੀ ਲੋਕ ਸਭਾ ਵੱਲ ਵਧੀ।
ਜੀ
ਸੋ ਇਹ ਕਾਫਲਾ ਲੋਕ ਸਭਾ ਜਦੋਂ ਪਹੁੰਚਦਾ ਤਾਂ 40 ਮਿੰਟ ਦੀ ਪ੍ਰਕਿਰਿਆ ਲਗਭਗ ਲੋਕ ਸਭਾ ਦੇ ਅੰਦਰ Amritpal Singh ਹੋਰੀ 40 ਮਿੰਟ ਦਾ ਸਮਾਂ ਗੁਜ਼ਾਰਦੇ ਆ।
ਹੂੰ ਹੂੰ
ਉਸ ਦੌਰਾਨ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਆ ਤੇ ਭਾਰਤੀ ਸੰਵਿਧਾਨ ਦੀ ਸਹੁੰ ਚੁੱਕ ਕੇ Amritpal Singh ਹੁਣ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੋਕ ਸਭਾ ਦੀ ਮੈਂਬਰੀ ਵਜੋਂ ਉਸ ਸਥਾਨ ਤੇ ਪਹੁੰਚ ਗਏ ਜਿਹਦੇ ਲਈ ਇਹ ਚੋਣ ਜਿੱਤੀ ਗਈ ਸੀ।
ਜੀ।
ਸੋ ਇਸ ਲਈ ਸੰਸਦ ਮੈਂਬਰ ਦੀ ਉਹ ਰਸਮ ਪੂਰੀ ਹੋਣ ਦੇ ਹਵਾਲੇ ਨਾਲ ਇਹ ਹੁਣ ਮਤਲਬ ਕਿ ਇੱਕ ਕਾਰਵਾਈ ਸੀ ਜਿਹੜੀ ਅਧੂਰੀ ਸੀ, ਉਹ ਹੁਣ ਪੂਰੀ ਹੋ ਗਈ ਹੈ।
ਜੀ।
ਇਸ ਦੇ ਨਾਲ ਹੀ ਮਤਲਬ ਇਹ ਚਰਚਾ ਫਿਰ ਜ਼ੋਰ ਫੜੀ ਕਿ ਜਦੋਂ ਵਿਅਕਤੀ ਨੇ ਭਾਰਤੀ ਸੰਵਿਧਾਨ ਅਨੁਸਾਰ ਸਹੁੰ ਚੁੱਕ ਲਈ ਆ ਤੇ ਫਿਰ ਉਹਦੇ ਪਰ NSA ਦਾ ਕੀ ਆਧਾਰ ਆ।
ਹੂੰ
ਪਰਿਵਾਰ ਤਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ, ਪਰਿਵਾਰ ਦੀ ਚਾਰਜੋਈ ਤਾਂ ਇਹ ਹੈ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ, ਪੰਜਾਬ ਦੀ ਜੇਲ੍ਹ 'ਚ ਤਬਦੀਲ ਕੀਤਾ ਜਾਵੇ, ਜਾਂ ਅੱਜ NSA ਹਟਾਉਣ ਦੀ ਗੱਲ ਉੱਥੇ ਮੰਗ ਉੱਠੀ ਹੈ ਨਾ ਮਾਪਿਆਂ ਵੱਲੋਂ। ਪਰ ਜਿਹੜੇ ਕਾਨੂੰਨੀ ਮਾਹਰ ਨੇ ਜਾਂ ਰਾਜਨੀਤਿਕ ਮਾਹਰ ਨੇ ਉਹ ਵੀ ਇਸ ਪੱਖ ਤੋਂ ਹੁਣ ਗੱਲ ਕਰ ਰਹੇ ਨੇ ਕਿ ਕੀ ਇਹ ਸੰਭਵ ਹੈ?
ਜੀ।
ਇੱਕ ਪਾਸੇ ਸੰਸਦ ਦੇ ਅੰਦਰ ਉਹ ਲੋਕ ਬੈਠੇ ਨੇ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਤੱਕ ਚੱਲਦੇ ਨੇ, ਹੈ ਨਾ, ਬੜੇ ਭੈੜੇ ਭੈੜੇ ਤਰ੍ਹਾਂ ਦੇ ਕੇਸ ਚੱਲਦੇ ਨੇ, ਹੈ।
ਹੂੰ
ਸੋ ਇਸ ਲਈ ਕਹਿੰਦੇ ਕਿ ਉਹ ਕੇਸਾਂ ਦਾ ਹਵਾਲਾ ਵੱਖਰਾ, ਪਰ NSA ਤਾਂ ਦੇਸ਼ ਧਰੋਹੀ ਦਾ ਮਾਮਲਾ, ਰਾਸ਼ਟਰ ਧਰੋਹ ਦਾ ਮਾਮਲਾ, ਰਾਸ਼ਟਰੀ ਸੁਰੱਖਿਆ ਦਾ ਮਾਮਲਾ, ਹੈ ਨਾ, ਧਰਮ ਫਿਰਕੇ ਦਾ ਮਸਲਾ, ਇਸ ਲਈ NSA ਲੱਗਿਆ। ਸੋ ਇਹ ਸਾਰੇ ਹਵਾਲਿਆਂ ਨਾਲ ਮਤਲਬ ਜਦੋਂ ਵਿਅਕਤੀ ਕਹਿੰਦੇ ਕਿ ਦੇਸ਼ ਦੀ ਸੰਸਦ ਦੇ ਅੰਦਰ ਖੜ ਕੇ ਲੋਕ ਫਤਵੇ ਦੇ ਰਾਹੀਂ ਮੈਂਬਰ ਬਣ ਕੇ ਆਉਂਦਾ ਤੇ ਉਹਨੇ ਭਾਰਤੀ ਸੰਵਿਧਾਨ ਦੇ ਤਹਿਤ ਸਹੁੰ ਚੁੱਕ ਲਈ ਆ, ਫਿਰ ਦੱਸੋ ਮਤਲਬ ਕਿ ਉੱਥੇ ਦੇਸ਼ ਵਿਰੋਧੀ ਜਾਂ ਰਾਸ਼ਟਰ ਵਿਰੋਧੀ ਵਾਲਾ ਪਹਿਲੂ ਕਿੱਥੋਂ ਰਹਿ ਗਿਆ ਕਹਿੰਦੇ।
ਹੂੰ ਜੀ।
ਸੋ ਇਸ ਆਧਾਰ ਦੇ ਉੱਤੇ ਹੁਣ ਇਹ ਚਰਚਾ ਮਤਲਬ ਜਿਹੜੇ ਰਾਜਨੀਤਿਕ ਖੇਤਰ ਨੇ ਜਾਂ ਤੁਸੀਂ ਕਹਿ ਲਓ ਜਿਹੜੇ ਕਾਨੂੰਨੀ ਮਾਹਰ ਨੇ, ਖਾਸ ਕਰ ਰਾਜਦੇਵ ਖਾਲਸਾ ਔਰ ਉਹਨਾਂ ਦੇ ਵਕੀਲ ਵੀ ਇਸ ਗੱਲ ਦੇ ਲਈ ਹੁਣ ਕਈ ਤਰ੍ਹਾਂ ਨਾਲ ਰਾਏ ਮਸ਼ਵਰਾ ਕਰ ਰਹੇ ਨੇ ਕਿ ਅੱਗੇ ਕਿਵੇਂ ਨਿਕਲੀਏ। ਇਹਨੇ ਚਰਚਾ ਛੇੜੀ ਹੈ ਕਿ ਕੀ NSA ਹਟ ਸਕਦਾ, ਜਿਹੜੇ ਬਾਕੀ ਕੇਸ ਨੇ ਚਾਹੇ ਉਹ ਥਾਣਾ ਘੇਰਨ ਵਾਲਾ ਜਾਂ ਕੁਝ ਹੋਰ ਹੈ, ਕਿ ਉਹ ਚੱਲਣੇ ਰੂਟੀਨ 'ਚ ਚੱਲੀ ਜਾਣ, ਪਰ ਕੀ ਸਰਕਾਰਾਂ ਦੀ ਇਹ ਮਨਸ਼ਾ ਹੈ?
ਜੀ ਜੀ।
ਹੁਣ ਇੱਥੇ ਗੱਲ ਆਉਣੀ ਹੈ ਕਿ ਪੰਜਾਬ ਸਰਕਾਰ ਨੇ ਲਾਇਆ ਜੀ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਜੀ, ਪਰ ਸਾਰਿਆਂ ਨੂੰ ਪਤਾ ਕਿ ਜਿਸ ਦਿਨ NSA ਲੱਗਾ ਸੀ, ਜਿਸ ਦਿਨ ਗ੍ਰਿਫਤਾਰੀ ਹੋਈ ਸੀ, ਉਸ ਦਿਨ ਵੀ ਅਮਿਤ ਸ਼ਾਹ ਨੇ ਕਿਹਾ ਸੀ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਆ, ਸਾਡੀ ਸਾਰੇ ਸਹਿਯੋਗ ਨਾਲ ਇਹ ਕਾਰਵਾਈ ਹੋ ਰਹੀ ਆ।
ਹੂੰ ਜੀ।
ਸੋ ਦੂਸਰੇ ਪਾਸੇ ਰਾਜਦੇਵ ਖਾਲਸੇ ਨਾਲ ਅਗਲੇ ਕਹੀ ਜਾਂਦੇ ਨੇ ਕਿ ਅਮਿਤ ਸ਼ਾਹ ਹੋਣੀ ਉਹਦੇ ਨਾਲ ਵੀ ਨੇ, ਕਿਉਂਕਿ ਉਹ ਬੀਜੇਪੀ ਦੇ ਨਾਲ ਤਾਲਮੇਲ ਰੱਖਦੇ ਨੇ। ਸੋ ਇਸ ਲਈ ਇਹ ਇੱਕ ਕਈ ਤਰ੍ਹਾਂ ਦਾ ਕਨਫਿਊਜ਼ਨ ਵਾਲਾ ਵੀ ਪਹਿਲੂ ਪੈਦਾ ਹੋ ਜਾਂਦਾ ਕਿ ਇਹਦੇ ਪਿੱਛੇ ਫਿਰ ਕੋਈ ਹੋਰ ਚਾਲ ਤਾਂ ਨਹੀਂ, ਕਿਉਂਕਿ ਅੱਜ ਦੀ ਇਸ ਸਥਿਤੀ ਨੂੰ ਵੀ ਲੋਕਾਂ ਲਈ ਇਹ ਫਿਕਰਮੰਦੀ ਸੀ ਕਿ ਅੱਜ ਬਾਹਰ ਲਿਆਉਣ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ, ਕੀ ਸਾਰਾ ਕੁਝ ਸਹੀ ਰਹੂਗਾ।
ਹੂੰ
ਪਰ 4 ਦਿਨ ਦੀ ਪੈਰੋਲ ਦੀ ਚਰਚਾ ਖੂਬ ਹੋਈ, ਪਰ ਆਪਾਂ ਪਹਿਲੇ ਦਿਨ ਹੀ ਜਦੋਂ ਇਹ ਪੈਰੋਲ ਮਿਲੀ ਸੀ ਉਸ ਦਿਨ ਵੀ ਜਾਂ ਕੱਲ ਆਪਾਂ 10 ਸ਼ਰਤਾਂ ਦੇ ਹਵਾਲੇ ਨਾਲ ਵੀ ਆਪਾਂ ਆਪਣੇ ਦਰਸ਼ਕਾਂ ਸਰੋਤਿਆਂ ਨੂੰ ਜਾਣਕਾਰੀ ਸਾਂਝੀ ਕੀਤੀ ਸੀ ਕਿ 4 ਜਾਂ 4 ਤੋਂ ਘੱਟ ਦਿਨਾਂ ਦੀ ਪੈਰੋਲ ਹੈ ਔਰ ਇਹ ਪੈਰੋਲ ਸਿਰਫ ਸਹੁੰ ਚੁੱਕਣ ਲਈ ਹੈ।
ਜੀ। ਜੀ।
ਸੋ ਇਸ ਲਈ ਜਦੋਂ ਕਾਫਲਾ ਡਿਬਰੂਗੜ੍ਹ ਜੇਲ੍ਹ ਤੋਂ ਨਿਕਲਿਆ ਤੇ ਦਿੱਲੀ ਪਹੁੰਚਿਆ, ਦਿੱਲੀ ਤੋਂ ਲੋਕ ਸਭਾ ਗਿਆ, ਲੋਕ ਸਭਾ ਤੋਂ ਬਾਅਦ ਸੇਫ ਹਾਊਸ ਆਇਆ, ਸੇਫ ਹਾਊਸ ਤੋਂ ਬਾਅਦ ਵਾਪਸ ਏਅਰਪੋਰਟ ਆਇਆ ਤੇ ਵਾਪਸ ਡਿਬਰੂਗੜ੍ਹ ਜੇਲ੍ਹ।
ਜੀ।
ਸੋ ਅੱਜ ਰਾਸ਼ਿਦ ਸ਼ੇਖ ਤਿਹਾੜ ਜੇਲ੍ਹ ਚੋਂ ਨਿਕਲੇ ਤੇ ਸਹੁੰ ਚੁੱਕੀ ਵਾਪਸ ਤਿਹਾੜ ਜੇਲ੍ਹ, ਤੇ Amritpal Singh ਨੇ ਵੀ ਡਿਬਰੂਗੜ੍ਹ ਜੇਲ੍ਹ ਚੋਂ ਸ਼ੁਰੂ ਕੀਤਾ ਸਫ਼ਰ ਤੇ ਡਿਬਰੂਗੜ੍ਹ ਜੇਲ੍ਹ ਚ ਆ ਕੇ ਖਤਮ। ਸੋ ਕਹਿਣ ਨੂੰ 4 ਦਿਨਾਂ ਦੀ ਪੈਰੋਲ ਸੀ, ਅੱਜ ਨਿਬੜ ਗਿਆ।
ਜੀ।
ਸੋ ਇਸ ਲਈ ਸਿਰਫ ਉਹ ਸਹੁੰ ਚੁੱਕਣ ਦੀ, ਜੇ ਅੱਜ ਸਹੁੰ ਨਾ ਚੁੱਕੀ ਜਾਂਦੀ ਫਿਰ ਸ਼ਨੀ ਐਤਵਾਰ ਉੱਥੇ ਰੱਖਣਾ ਪੈਂਦਾ, ਫਿਰ ਸੋਮਵਾਰ ਹੀ ਕਾਰਵਾਈ ਹੁੰਦੀ। ਇਸ ਹਵਾਲੇ ਨੂੰ ਧਿਆਨ 'ਚ ਰੱਖ ਕੇ 4 ਜਾਂ 4 ਤੋਂ ਘੱਟ ਦਿਨ ਦੀ ਪੈਰੋਲ ਸੀ। ਸੋ Amritpal Singh ਹੋਰਾਂ ਨੇ ਹੁਣ ਸਹੁੰ ਚੁੱਕ ਲਈ ਆ, ਪਰ ਇਹ ਚਰਚਾ ਕੀ ਚਰਚਾ ਰਹੇਗੀ ਜਾਂ 2-4 ਦਿਨਾਂ 'ਚ ਥੰਮ ਜਾਏਗੀ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਚਰਚਾ ਜ਼ਰੂਰ ਹੈ ਜਨਾਬ ਕਿ ਹੁਣ ਸਹੁੰ ਚੁੱਕ ਲਈ ਆ, ਹੁਣ ਤਾਂ NSA ਹਟ ਜਾਏਗਾ।
ਦੀਪਕ ਜੀ, ਚਰਚਾ ਨਾਲ ਇੱਕ ਹੋਰ ਇਹ ਵੀ ਆ ਕਿ ਜ਼ਿਮਨੀ ਚੋਣ ਨਹੀਂ, SGPC ਦੀਆਂ ਚੋਣਾਂ ਲੜਨ ਦੀ ਤਿਆਰੀ ਕਰ ਰਹੇ ਨੇ Amritpal Singh, ਇਹਦਾ ਕੀ ਵੇਰਵਾ ਜੀ?
ਇਹ ਬਿਲਕੁਲ ਜੀ, ਇਹ ਚਰਚਾ ਉਹਨਾਂ ਦੇ ਮਾਪਿਆਂ ਨੇ ਬਾਹਰ ਆ ਕੇ ਸਾਂਝੀ ਕੀਤੀ ਆ।
ਹੂੰ
ਅੱਜ 40 ਮਿੰਟ ਸੰਸਦ ਦੇ ਵਿੱਚ Amritpal Singh ਗੁਜ਼ਾਰਦੇ ਨੇ, ਉਸ ਦੀ ਕੋਈ ਫੋਟੋ ਕੋਈ ਵੀਡੀਓ ਜਾਰੀ ਨਹੀਂ ਹੋਈ।
ਜੀ।
ਕੋਈ ਤਸਵੀਰ ਉਹਦੀ ਸਾਹਮਣੇ ਨਹੀਂ ਆਈ।
ਹੂੰ
ਮਤਲਬ ਲੋਕ ਜਾਣਨਾ ਚਾਹੁੰਦੇ ਸੀ ਕਿ ਕੀ ਜਿਵੇਂ ਸੰਸਦ ਦੇ ਵਿੱਚ ਸਹੁੰ ਚੁੱਕਦਿਆਂ ਹੋਇਆਂ ਕਿਸੇ ਨੇ ਜੈ ਜਵਾਨ ਜੈ ਕਿਸਾਨ, ਕਿਸੇ ਨੇ ਇਨਕਲਾਬ ਜਿੰਦਾਬਾਦ, ਕਿਸੇ ਨੇ ਰਾਧੇ ਰਾਧੇ, ਕਿਸੇ ਨੇ ਜੈ ਸ਼੍ਰੀ ਰਾਮ, ਕਿਸੇ ਨੇ ਜੈਕਾਰਾ ਬੋਲੇ ਸੋ ਨਿਹਾਲ, ਉਹ ਸਾਰੇ ਜਿਹੜੇ ਉੱਥੇ ਗੂੰਜੇ ਨੇ, ਕੀ Amritpal Singh ਨੇ ਕੋਈ ਨਾਰਾ ਲਾਇਆ, ਕੋਈ ਜੈਕਾਰਾ ਛੱਡਿਆ?
ਹੂੰ
ਸੋ ਸੋਸ਼ਲ ਮੀਡੀਆ ਤੇ ਤਾਂ ਇਹ ਵੀ ਸਵਾਲ ਚੱਲੀ ਜਾਂਦੇ ਨੇ ਕਿ ਬਾਈ ਜੀ ਪਹਿਰਾਵਾ ਕਿਹੜਾ ਪਾ ਕੇ ਆਏ ਸੀ, ਬਾਈ ਜੀ ਤੀਰ ਦਾ ਕੀ ਬਣਿਆ, ਉਹ ਤੀਰ ਕਿੱਥੇ ਆ? ਸੋ ਇਹ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀ ਚਰਚਾਵਾਂ ਛਿੜੀਆਂ ਨੇ, ਪਰ ਸਰਕਾਰ ਨੇ ਕੋਈ ਵੀਡੀਓ, ਜੇ ਬਾਕੀ ਸੰਸਦ ਮੈਂਬਰਾਂ ਦੀ ਸਹੁੰ ਚੁੱਕਣ ਦੀ ਆ ਸਕਦੀ ਆ ਤਾਂ ਇਹਨਾਂ ਦੀ ਕਿਉਂ ਨਹੀਂ?
ਹੂੰ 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 ਜੀ
ਇਹ ਵੀ ਤਾਂ ਲੋਕ ਫਤਵੇ ਨਾਲ ਜਿੱਤੇ ਨੇ, ਇਹ ਵੀ ਸਵਾਲ ਹੈ।
ਜੀ ਜੀ।
ਸੋ ਅੱਗੇ ਸਵਾਲ ਇਹ ਵੀ ਖੜਾ ਹੋ ਗਿਆ ਕਿ ਉਹ ਆਪਣੇ ਹਲਕੇ ਨੂੰ ਨੁਮਾਇੰਦਗੀ ਕਿਵੇਂ ਕਰਨਗੇ, ਕੀ ਉਹਨਾਂ ਨੂੰ ਇਸੇ ਤਰ੍ਹਾਂ ਮਨਜ਼ੂਰੀ ਮਿਲਿਆ ਕਰੂਗੀ, ਇਸੇ ਤਰ੍ਹਾਂ ਉਹਨੂੰ ਬੈਠਕਾਂ 'ਚ ਹਿੱਸਾ ਲੈਣ ਦਾ ਮੌਕਾ ਮਿਲੂਗਾ, ਜਿਹੜੀ ਗ੍ਰਾਂਟ ਮਿਲਦੀ ਹੈ ਐਮਪੀ ਨੂੰ ਉਹਦੇ ਹਵਾਲੇ ਨਾਲ ਉਹ ਕਿਵੇਂ ਕਾਰਵਾਈ ਕਰਨਗੇ, ਕੀ ਕਿਸੇ ਨੂੰ ਨਾਮਜ਼ਦ ਕੀਤਾ ਜਾਊਗਾ ਇਹਦੇ ਲਈ?
ਹੂੰ ਹੂੰ
ਇਹ ਸਾਰੀਆਂ ਪ੍ਰਕਿਰਿਆਵਾਂ ਚਰਚਾ 'ਚ ਨੇ।
ਜੀ।
ਪਰ ਜੇ 40 ਮਿੰਟ ਲੋਕ ਸਭਾ 'ਚ ਬਿਤਾਏ ਤਾਂ 50 ਮਿੰਟ ਮਾਪਿਆਂ ਨਾਲ ਬਿਤਾਏ। ਪਿਤਾ ਤੇ ਚਾਚਿਆਂ ਨੂੰ ਮੁਲਾਕਾਤ ਦਾ ਮੌਕਾ ਮਿਲਿਆ।
ਹੂੰ ਹੂੰ
ਗੁਰਦੁਆਰਾ ਰਕਾਬ ਸਾਹਿਬ ਤੋਂ ਪੁਲਿਸ ਨੇ ਉਹਨਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾਇਆ ਤੇ ਬਿਨਾਂ ਦੱਸੇ ਗੁਪਤ ਥਾਂ ਦੇ ਉੱਤੇ ਲਿਜਾਇਆ ਗਿਆ, ਜਿੱਥੇ ਅੰਮ੍ਰਿਤਪਾਲ ਨਾਲ 50 ਮਿੰਟ ਬਿਤਾਏ।
ਹੂੰ ਹੂੰ
ਪਿਤਾ ਕਹਿੰਦੇ ਕਿ ਸਾਨੂੰ ਦੇਖਦਿਆਂ ਹੀ ਉਸਨੇ ਫਤਿਹ ਬੁਲਾਈ ਤੇ ਸਾਨੂੰ ਗਲ ਲਾਇਆ ਹੈ।
ਜੀ।
ਫਿਰ ਅਸੀਂ ਉਹਨੂੰ ਲੋਕ ਸਭਾ ਮੈਂਬਰ ਬਣਨ ਦੀ ਖਡੂਰ ਸਾਹਿਬ ਦੇ ਲਈ ਵਧਾਈ ਦਿੱਤੀ। ਉਸ ਨੇ ਹਲਕੇ ਦੇ ਲੋਕਾਂ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਮੈਂ ਹੱਕ ਹਕੂਕ ਲਈ ਖੜਾ ਰਹੂੰਗਾ।
ਹੂੰ ਹੂੰ
ਚਾਚੇ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਉਸ ਨੂੰ ਮਿਲਣ ਤੋਂ ਬਾਅਦ ਮੂੰਹ ਮਿੱਠਾ ਕਰਾਇਆ ਉਹਦਾ, ਮਠਿਆਈ ਲੈ ਕੇ ਗਏ ਸੀ, ਹੈ ਨਾ।
ਹੂੰ ਹੂੰ
ਇਸ ਦੌਰਾਨ ਉਹਨਾਂ ਨੇ ਇਹ ਗੱਲ ਕਹੀ, ਮਾਪਿਆਂ ਨੇ, ਉਹਦੇ ਪਿਤਾ ਨੇ ਔਰ ਚਾਚੇ ਉਹਨਾਂ ਨੇ, ਕਿ ਭਾਈ Amritpal Singh ਨੇ ਜਿਮਨੀ ਚੋਣ ਨੂੰ ਲੈ ਕੇ ਕੁਝ ਨਹੀਂ ਕਿਹਾ,
ਹੂੰ ਹੂੰ
ਕਿਉਂਕਿ ਇਹ ਪਹਿਲੂ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ ਕਿ ਚਾਹੇ ਉਹ ਕਲਸੀ ਹੋਰੀ ਨੇ ਚਾਹੇ ਬਾਜੇਕੇ ਹੋਰੀ ਨੇ, ਉਹ ਤਿੰਨ ਹਲਕਿਆਂ ਤੋਂ ਚਰਚਾ ਆ ਰਹੀ ਹੈ ਕਿ ਹਾਂ ਅਸੀਂ ਅੰਦਰੋਂ ਬੈਠ ਕੇ ਲੜਨਾ, ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ।
ਜੀ।
ਪਰ ਰਾਜਦੇਵ ਖਾਲਸੇ ਦੇ ਬਾਰੇ ਨਾਲ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਉਹ ਕਹਿੰਦਾ ਕਿ ਅੰਮ੍ਰਿਤਪਾਲ ਦੀ ਇਹਦੇ ਵਿੱਚ ਕੋਈ ਰਾਏ ਨਹੀਂ, ਤੇ ਅੱਜ ਉਹਦੇ ਮਾਪਿਆਂ ਨੇ ਵੀ ਇਸ ਗੱਲ ਤੇ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਕੀ ਅੰਦਰ ਸਾਰਾ ਕੁਝ ਠੀਕ ਹੈ, ਕਿ ਆਪਸ ਵਿੱਚ ਤਾਲਮੇਲ ਹੈ, ਉਹ ਅੱਜ ਉਹਦੇ ਵੱਲ ਵੀ ਹਵਾਲਾ ਜਾਂਦਾ।
ਜੀ। ਹੂੰ ਜੀ।
ਦੂਏ ਪਾਸੇ ਉਹਨਾਂ ਦੇ ਚਾਚੇ ਨੇ ਔਰ ਪਿਤਾ ਨੇ ਇਹ ਗੱਲ ਵੀ ਆ ਕੇ ਸਾਂਝੀ ਕੀਤੀ ਵਾਰ ਮੀਡੀਆ ਨਾਲ ਕਿ ਹਾਂ, Amritpal Singh ਨੇ ਪੰਜਾਬ ਵਾਸੀਆਂ ਨੂੰ ਇਹ ਕਿਹਾ ਕਿ ਭਾਈ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜ਼ਰੂਰ ਬਣਾਓ, ਖਾਸ ਕਰ ਕਿਉਂਕਿ ਉੱਥੇ ਵੋਟ ਸਿੱਖ ਪਰਿਵਾਰਾਂ ਦੀ ਬਣਦੀ ਆ, ਸੋ ਇਸ ਲਈ ਉਹਨਾਂ ਦਾ ਸੁਨੇਹਾ ਉਹਨਾਂ ਲਈ ਆ ਕਿ SGPC ਦੀ ਵੋਟਾਂ ਜ਼ਰੂਰ ਬਣਾਓ।
ਹੂੰ ਹੂੰ ਜੀ।
ਸੋ ਜਿਸ ਤੋਂ ਇਹ ਗੱਲ ਬਾਹਰ ਨਿਕਲੀ, ਇਹਦਾ ਮਤਲਬ ਕਿ ਜਿਮਨੀ ਚੋਣਾਂ ਨਹੀਂ, Amritpal Singh ਦਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ।
ਹੂੰ ਜੀ।
ਵੈਸੇ ਅੱਜ ਉਹਨਾਂ ਦੀ ਮਾਤਾ ਨੇ ਵੀ ਮੀਡੀਆ ਦੇ ਨਾਲ, ਦਿੱਲੀ ਦੇ ਮੀਡੀਆ ਦੇ ਇੱਕ ਸਵਾਲ ਦੇ ਜਵਾਬ 'ਚ ਕਿਹਾ ਕਿ Amritpal Singh ਕਦੇ ਖਾਲਿਸਤਾਨ ਪੱਖੀ ਨਹੀਂ ਰਿਹਾ ਹੈ, ਉਹ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹ ਤਾਂ ਨਸ਼ਾ ਛਡਾਉਣ ਦੀ ਗੱਲ ਕਰਦਾ।
ਹੂੰ ਹੂੰ
ਸੋ ਇਸ ਲਈ ਕਹਿੰਦੇ ਕਿ ਤੁਸੀਂ ਉਹਦੇ ਉੱਪਰ ਇਹੋ ਜਿਹੀਆਂ ਤੋਹਮਤਾਂ ਲਾਇਆ ਕਰੋ। ਉਹਦੇ ਤੋਂ ਬਾਅਦ ਵੀ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜਦੀਆਂ ਨੇ, ਹਨਾ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ।
ਜੀ।
ਪਰ Amritpal Singh ਦੇ ਮਾਪਿਆਂ ਨੇ ਮੁਲਾਕਾਤ ਕਰਨ ਤੋਂ ਬਾਅਦ ਪਿਓ ਚਾਚੇ ਨੇ ਸਪਸ਼ਟ ਕਰਤਾ ਇੱਕ ਤਰ੍ਹਾਂ ਨਾਲ ਕਿ ਉਹਦਾ ਹੁਣ ਜ਼ਿਮਨੀ ਚੋਣਾਂ ਦੇ ਉਹਦੇ ਵੱਲੋਂ ਨਾਮਜ਼ਦ ਕੀਤੇ, ਕੋਈ ਆਪਣੇ ਆਪ ਲੜਦਾ ਤਾਂ ਲੜੀ ਜਾਵੇ, ਪਹਿਲਾਂ ਮਤਲਬ ਉਹਦੇ ਵੱਲੋਂ ਹੁਣ ਨਾਮਜ਼ਦ ਨਹੀਂ ਹੋਣਗੇ।
ਜੀ।
ਤੇ ਹਾਂ, ਪਰ ਸ਼੍ਰੋਮਣੀ ਕਮੇਟੀ ਵੋਟਾਂ ਬਣਾਉਣ ਲਈ ਕਹਿਣਾ, ਇਹਦਾ ਮਤਲਬ ਕੀ ਵੋਟਾਂ ਲੜਨ ਦੀ ਤਿਆਰੀ ਵੀ ਹੋਏਗੀ ਕਿ ਮਤਲਬ ਉਹਨਾਂ ਦੇ ਵਾਰਸ ਪੰਜਾਬ ਸੰਸਥਾ ਜਾਂ ਕੋਈ ਹੋਰ ਧਿਰ ਖੜੀ ਹੋ ਕੇ ਜਾਂ ਆਜ਼ਾਦ ਬੰਦੇ ਉਹ ਖੜੇ ਕਰਨਗੇ, ਇਹਦੇ ਉੱਤੇ ਨਜ਼ਰ ਹੈ।
ਹੂੰ ਹੂੰ ਤੇ ਦੀਪਕ ਜੀ ਦੱਸਿਓ, SGPC ਦੇ ਮੁੱਦੇ ਤੇ ਬਾਗੀਆਂ ਨੇ Sukhbir Badal ਨੂੰ ਫੇਰ ਤੋਂ ਘੇਰਿਆ, ਕੀ ਚੱਲ ਰਿਹਾ ਜੀ?
ਬਾਗੀ ਕਹਿੰਦੇ ਜੀ ਕਿ Sukhbir Badal ਜੀ ਨੇ ਆਪਣੇ ਕੰਟਰੋਲ 'ਚ ਰੱਖ ਲਿਆ SGPC ਨੂੰ।
ਹੂੰ
SGPC 'ਚ ਲਿਫਾਫਾ ਕਲਚਰ ਆ, ਮਤਲਬ ਬੜੀ ਛੇਤੀ ਯਾਦ ਆ ਗਈ ਨਾ ਬਾਗੀਆਂ ਨੂੰ, ਕਮਾਲ ਹੈ।
ਜੀ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ 25 ਸਾਲ ਸਭ ਤੋਂ ਲੰਮਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀਤੀ ਹੈ।
ਜੀ।
ਔਰ ਪ੍ਰਕਾਸ਼ ਸਿੰਘ ਬਾਦਲ ਸਰਕਾਰ ਚਲਾਉਂਦੇ ਸੀ, ਪਾਰਟੀ ਚਲਾਉਂਦੇ ਸੀ, ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਅਕਾਲੀ ਦਲ ਦੇ ਜਿੱਤ ਕੇ ਜਾਂਦੇ ਸੀ ਤੇ ਬਾਰ-ਬਾਰ ਹਰ ਵਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਚੁਣੇ ਵੀ ਜਾਂਦੇ ਸੀ। ਪਰ ਦੋਵਾਂ ਦੇ ਤਾਲਮੇਲ ਦੇ ਵਿੱਚ ਜਾਂ ਜਥੇਦਾਰ ਟੌਹੜਾ ਸਾਹਿਬ ਦੇ ਰੁਤਬੇ ਦੇ ਹਵਾਲੇ ਨਾਲ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਉਹਨਾਂ ਨੇ ਕਦੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਬਾਦਲ ਹਾਵੀ ਨੇ ਜਾਂ ਬਾਦਲ ਪਰਿਵਾਰ ਹਾਵੀ ਹੈ।
ਜੀ।
ਉਹ ਆਪਣੇ ਆਪ 'ਚ ਇੱਕ ਹਸਤੀ ਸੀ, ਆਪਣੇ ਆਪ 'ਚ ਇੱਕ ਹੋਂਦ ਸੀ।
ਹੂੰ
ਸੋ ਇਹ ਇਸ ਲਈ ਉਸ ਸਮੇਂ ਤੱਕ ਨਹੀਂ ਲੱਗਿਆ। ਪਰ ਮਤਲਬ ਬਾਦਲਾਂ ਦੇ ਕਬਜ਼ੇ ਚੋਂ ਛਡਾਉਣ ਦਾ ਹਵਾਲਾ, ਟੌਹੜਾ ਸਾਹਿਬ ਦੇ ਨਾਲ ਨਾਰਾਜ਼ਗੀ ਵਾਲਾ ਪਹਿਲੂ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਸਮੇਂ ਦੀ ਬੈਕਡੋਰ ਐਂਟਰੀ, ਉਹ ਸਾਰੇ ਦੇ ਵਿੱਚ ਜਦੋਂ 1998 99 300 ਸਾਲਾਂ ਦੇ ਦੌਰਾਨ ਟੌਹੜਾ ਔਰ ਬਾਦਲ ਅੱਡ ਹੁੰਦੇ ਨੇ, ਉਸ ਤੋਂ ਬਾਅਦ ਫਿਰ 2002 ਦੀ ਚੋਣ ਸਮੇਂ ਇਹ ਦਖਲਅੰਦਾਜ਼ੀ ਸਿੱਧੇ ਰੂਪ 'ਚ ਸਾਹਮਣੇ ਆਉਂਦੀ ਹੈ।
ਹੂੰ ਜੀ।
ਜਿਹੜੇ ਅੱਜ ਕਹਿ ਰਹੇ ਨੇ, ਮੈਂ 2002 ਦੀ ਗੱਲ ਕਰ ਰਿਹਾ, ਅੱਜ ਤੋਂ 22 ਸਾਲ ਪਹਿਲਾਂ।
ਜੀ। ਜੀ।
ਤੇ ਉਸ ਸਮੇਂ ਫਿਰ ਟੌਹੜਾ ਸਾਹਿਬ ਪ੍ਰਧਾਨ ਨਾ ਬਣਨ, ਇਸ ਲਈ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਬਾਲਾਸਰ ਫਾਰਮ ਲਿਜਾ ਕੇ ਰੱਖਿਆ ਸੀ। ਮਤਲਬ ਅੱਜ ਕੱਲ੍ਹ ਵਾਲੀ ਪੀੜ੍ਹੀ ਤਾਂ ਹੁਣ ਵਾਲੀ ਜਾਣਦੀ ਹੈ ਨਾ ਕਿ ਬਈ MLA ਨੂੰ ਬੱਸਾਂ 'ਚ ਭਰ ਕੇ ਲੈ ਜਾਂਦੇ ਨੇ, ਹੋਟਲਾਂ 'ਚ ਰੱਖਦੇ ਨੇ, ਰਿਜ਼ੋਰਟ 'ਚ ਰੱਖਦੇ ਨੇ, ਦੂਏ ਸੂਬੇ 'ਚ ਭੇਜਦੇ ਨੇ।
ਹੂੰ
ਭਾਈ ਬਾਦਲ ਸਾਹਿਬ 2002 'ਚ ਕਰਦੇ ਸੀ ਇਹ ਕੰਮ, ਔਰ ਉਹ ਵੀ ਧਾਰਮਿਕ ਸੰਸਥਾ ਸ਼੍ਰੋਮਣੀ ਕਮੇਟੀ ਦੇ ਕਬਜ਼ੇ ਦੇ ਲਈ।
ਜੀ। ਜੀ।
ਸੋ ਇਸ ਲਈ ਉਸ ਸਮੇਂ ਦਾ ਵਰਤਾਰਾ ਫਿਰ ਬਡੂੰਗਰ ਸਾਹਿਬ ਹੋਰੀ ਨਿਕਲਦੇ ਆ। ਉਹ ਤੋਂ ਬਾਅਦ ਚਲੋ ਇਹ ਕੜੀ ਚੱਲੀ ਜਾਂਦੀ ਹੈ, ਕਦੇ ਬੀਬੀ ਜਗੀਰ ਕੌਰ ਬਣ ਗਏ ਹੈ, ਕਦੇ ਬਡੂੰਗਰ ਸਾਹਿਬ ਬਣ ਗਏ ਹੈ, ਕਦੇ ਫਿਰ ਮੱਕੜ ਹੋਰੀ ਬਣ ਗਏ, ਕਦੇ ਫਿਰ ਬੀਬੀ ਤੇ ਬਡੂੰਗਰ ਬਣ ਗਏ, ਹੈ ਨਾ, ਫਿਰ ਹੁਣ ਧਾਮੀ ਸਾਹਿਬ ਨੇ। ਸੋ ਇਹ ਪ੍ਰਕਿਰਿਆ ਚੱਲੀ ਗਈ, ਪਰ ਉਹ ਸਾਰੇ ਵਾਰ ਲਿਫਾਫਾ ਕਲਚਰ ਹੀ ਚੱਲਿਆ।
ਹੂੰ ਹੂੰ ਜੀ।
ਲਿਫਾਫੇ ਚੋਂ ਹੁਕਮ ਜਾਂਦੇ ਸੀ, ਲਿਫਾਫੇ ਚੋਂ ਨਾਮ ਜਾਂਦੇ ਸੀ, ਲਿਫਾਫੇ ਚੋਂ ਅਹੁਦੇ ਨਿਕਲਦੇ ਸੀ, ਹੈ ਨਾ। ਮਤਲਬ ਸੁਖਬੀਰ ਦੇ ਟਾਈਮ ਥੋੜਾ ਹਾਈਟੈਕ ਹੋ ਗਿਆ, ਹੁਣ SMS ਜਾਣ ਲੱਗ ਪਿਆ ਹੋਣਾ।
ਜੀ।
ਸੋ ਪ੍ਰਕਿਰਿਆ ਉਹੀ ਚੱਲੀ।
ਹੂੰ
ਪਰ ਜਿਹੜੇ ਅੱਜ ਬੋਲ ਰਹੇ ਨੇ, ਅੱਜ ਢੀਂਡਸਿਆਂ ਨੇ ਕਿਹਾ ਕਿ ਜੀ ਇਹ ਸੁਖਬੀਰ ਨੇ ਸਹੀ ਨਹੀਂ ਕੀਤਾ, ਸ਼੍ਰੋਮਣੀ ਕਮੇਟੀ ਨੂੰ ਕੰਟਰੋਲ 'ਚ ਕਰ ਰਿਹਾ। ਹੋਇਆ ਕੀ, ਕਿ ਜਦੋਂ ਬਾਗੀ ਧੜਾ ਅੱਡ ਹੋਇਆ ਤਾਂ Sukhbir Badal ਨੇ ਆਪਣੀ ਪ੍ਰਧਾਨਗੀ ਬਚਾਉਣ ਲਈ ਕਹਿ ਲਓ ਜਾਂ ਪਾਰਟੀ 'ਚ ਆਪਣਾ ਦਬਦਬਾ ਦਿਖਾਉਣ ਲਈ ਕਹਿ ਲਓ, ਪਹਿਲਾਂ ਦਿਖਾਇਆ ਕਿ ਕੋਰ ਕਮੇਟੀ ਮੇਰੇ ਨਾਲ ਹੈ ਸਾਰੀ, ਫਿਰ ਦਿਖਾਇਆ ਕਿ ਆਹ ਦੇਖੋ ਇੰਨੇ ਮੈਂਬਰ ਮੇਰੇ ਨਾਲ ਨੇ, ਫਿਰ ਦਿਖਾਇਆ ਜ਼ਿਲ੍ਹੇ ਪ੍ਰਧਾਨ ਦੇ ਵੱਧ ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਬੈਠੇ ਨੇ, ਆਹ ਦੇਖੋ ਹਲਕਾ ਇੰਚਾਰਜ 117 ਚੋਂ ਵੱਧ ਮੇਰੇ ਨਾਲ ਬੈਠੇ ਨੇ, ਫਿਰ ਦਿਖਾਇਆ ਦੇਖੋ ਮਹਿਲਾ ਅਕਾਲੀ ਦਲ ਵੀ ਮੇਰੇ ਨਾਲ, ਆਹ ਯੂਥ ਅਕਾਲੀ ਦਲ ਵੀ ਮੇਰੇ ਨਾਲ, ਹੈ ਨਾ।
ਜੀ, ਹੂੰ ਹੂੰ ਜੀ,
ਇਹ ਸਾਰੀਆਂ ਪ੍ਰਕਿਰਿਆਵਾਂ ਦੇ ਦਰਮਿਆਨ ਉਹਨਾਂ ਨੇ ਇੱਕ ਮੀਟਿੰਗ ਇਹ ਵੀ ਦਿਖਾਈ ਕਿ ਆਹ ਦੇਖੋ SGPC member ਵੀ ਮੇਰੇ ਨਾਲ।
ਹੂੰ
ਅਗਲੇ ਕਹਿੰਦੇ ਜਦੋਂ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਲੜਦੇ ਨੇ ਤਾਂ ਅਕਾਲੀ ਦਲ ਦੇ ਮੈਂਬਰ ਨੇ, ਇਸ ਲਈ ਕਹਿੰਦੇ ਕਿਉਂ ਮੈਨੂੰ ਸਮਰਥਨ ਦੇਣਾ ਇਹਨੇ।
ਜੀ
106 ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਸਮਰਥਨ ਦਾ ਦਾਅਵਾ ਕੀਤਾ ਸੁਖਬੀਰ ਸਿੰਘ ਬਾਦਲ ਨੇ।
ਜੀ, ਹੂੰ
93 ਮੀਟਿੰਗ 'ਚ ਹਾਜ਼ਰ ਸੀ, 6 ਦੇ ਕਰੀਬ ਮੈਂਬਰ ਨੇ ਜਿਹੜੇ ਕਹਿੰਦੇ ਵਿਦੇਸ਼ ਦੌਰੇ ਤੇ ਗਏ ਨੇ, ਉਹਨਾਂ ਨੇ ਸਮਰਥਨ ਪ੍ਰਗਟਾਇਆ। 5 ਦੇ ਕਰੀਬ ਮੈਂਬਰ ਨੇ ਜਿਨ੍ਹਾਂ ਨੇ ਕਿਹਾ ਸਾਡੀ ਸਿਹਤ ਠੀਕ ਨਹੀਂ ਹੈ, 2 ਮੈਂਬਰ ਕਹਿੰਦੇ ਪਰਿਵਾਰਕ ਮਸਲੇ ਕਰਕੇ ਨਹੀਂ ਸੀ, ਪਰ ਕੁੱਲ 106 ਮੈਂਬਰ ਨੇ ਜਿਨ੍ਹਾਂ ਦਾ Sukhbir Badal ਨੇ ਕਿਹਾ ਕਿ ਮੈਨੂੰ ਸਮਰਥਨ ਹੈ। ਤੇ ਢੀਂਡਸਾ ਜੀ ਕਹਿੰਦੇ ਦੇਖੋ ਜੀ ਇਹ ਤਾਂ ਧਾਰਮਿਕ ਸੰਸਥਾ ਦਾ ਕੰਟਰੋਲ ਆਪਣੇ ਚ ਕਰੀ ਬੈਠੇ ਨੇ, ਇਹ ਤਾਂ ਦੇਖੋ ਜੀ ਸਾਬਤ ਹੋ ਗਿਆ।
ਹੂੰ ਹੂੰ
ਮਤਲਬ ਕਮਾਲ ਹੈ ਜਨਾਬ, ਜੇ 2002 ਚ ਹੋਇਆ ਸੀ ਉਸ ਦਿਨ ਤੁਹਾਨੂੰ ਇਹ ਕਿਉਂ ਨਹੀਂ ਦਿਖਿਆ ਕਿ ਹਾਂ ਸਿਧਾਂਤਾਂ ਦੇ ਉਲਟ ਹੋ ਰਿਹਾ?
ਜੀ,
ਸ਼੍ਰੋਮਣੀ ਕਮੇਟੀ ਦੇ ਅਧੀਨ ਅਕਾਲੀ ਦਲ ਚੱਲੇ ਤਾਂ ਠੀਕ ਆ, ਅਕਾਲੀ ਦਲ ਦੇ ਅਧੀਨ ਸ਼੍ਰੋਮਣੀ ਕਮੇਟੀ ਕਿਉਂ ਚੱਲੇ? ਸੋ ਇਹ ਉਸ ਦਿਨ ਕਿਉਂ ਨਹੀਂ ਦਿਖਿਆ ਚੰਦੂ ਮਾਜਰੇ ਹੋਰਾਂ ਨੂੰ, ਹੈ ਨਾ?
ਹੂੰ ਜੀ,
ਉਸ ਸਮੇਂ ਬੀਬੀ ਜਗੀਰ ਕੌਰ ਨੂੰ ਕਿਉਂ ਨਹੀਂ ਚੇਤੇ ਆਇਆ, ਅੱਜ ਕਿਉਂ?
ਹੂੰ
ਮਤਲਬ ਜੇ ਲਿਫਾਫੇ ਚੋਂ ਮੈਂ ਕਹਿੰਦਾ ਕਿ Sukhbir Badal ਦੀ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਿਧਾਂਤਕ ਤੌਰ ਤੇ ਗਲਤੀ ਹੈ, ਪਰ ਜਿਹੜੇ ਤੁਸੀਂ ਅੱਖਾਂ ਮੀਚ ਕੇ ਨਾਲ ਬੈਠੇ ਤੁਹਾਡੀਆਂ ਵੀ ਉਸ ਸਮੇਂ ਉਨੀ ਗਲਤੀ ਹੈ ਨਾ।
ਜੀ, ਹੂੰ ਬਿਲਕੁਲ।
ਮਤਲਬ ਜੇ ਲਿਫਾਫੇ ਚੋਂ ਬਡੂੰਗਰ, ਜਗੀਰ ਕੌਰ ਤੇ ਹੈ ਨਾ ਮੱਕੜ ਤੇ ਧਾਮੀ ਹੋਰਾਂ ਦੇ ਨਾਂ ਨਿਕਲਦੇ ਆ, ਹੈ ਜਦੋਂ ਤੱਕ ਤੁਸੀਂ ਵਿੱਚੋਂ ਤਦ ਤੱਕ ਤਾਂ ਠੀਕ ਹੈ, ਪਰ ਜੇ ਹੁਣ ਮੀਟਿੰਗ ਹੁੰਦੀ ਹੈ ਤਾਂ ਗਲਤ ਹੈ।
ਜੀ,
ਇਹਨਾਂ ਹੀ ਲਿਫਾਫਿਆਂ ਚੋਂ ਤੁਹਾਡੇ ਨਾਂ ਵੀ ਦਿੱਲੀ 'ਚ ਮੰਤਰੀਆਂ ਲਈ ਨਿਕਲਦੇ ਰਹੇ ਨੇ, ਤੁਹਾਡੇ ਮੁੰਡਿਆਂ ਨੂੰ ਤੁਹਾਨੂੰ ਟਿਕਟਾਂ ਨਿਕਲਦੀਆਂ ਰਹੀਆਂ ਨੇ, ਤੁਹਾਡੇ ਮੁੰਡਿਆਂ ਨੂੰ ਇਸੇ ਲਿਫਾਫਿਆਂ ਚੋਂ ਇਸੇ ਖਿੱਸਿਆਂ ਦੇ ਵਿੱਚੋਂ ਮੰਤਰੀ ਅਹੁਦੇ ਤੱਕ ਨਿਕਲਦੇ ਰਹੇ ਨੇ, ਸੋ ਤਦ ਤੱਕ ਠੀਕ ਸੀ।
ਹੂੰ ਹੂੰ
ਸੋ ਹੁਣ ਇਸ ਲਈ ਇਹ ਸਮਝਣ ਦੀ ਲੋੜ ਹੈ ਕਿ ਕੀ ਅਕਾਲੀ ਦਲ, ਆਪਾਂ ਵਾਰ-ਵਾਰ ਇਹ ਗੱਲ ਕਰਦੇ ਰਹੇ, ਕੀ ਅਕਾਲੀ ਦਲ ਲੀਡਰਸ਼ਿਪ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੜਾਈ ਲੜ ਰਹੀ ਹੈ ਕਿ ਅਜੇ ਵੀ ਇੱਕ ਦੂਜੇ ਨੂੰ ਤਾਨੇ ਮਿਹਣੇ ਖਿੱਚੋਤਾਣ ਕੁਰਸੀ ਦੀ ਲੜਾਈ ਲੜ ਰਹੀ ਹੈ?
ਜੀ,
ਮਤਲਬ ਅੱਜ ਸਥਿਤੀ ਇਹ ਹੈ ਵਿਜੇ ਜੀ ਕਿ ਪੰਜਾਬ ਦੇ ਪਿੰਡਾਂ 'ਚ ਜਿਹੜੇ ਬਜ਼ੁਰਗ ਸੱਥਾਂ ਦੇ ਵਿੱਚ ਮੋਢੇ ਤੇ ਪਰਨਾ ਰੱਖ ਕੇ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਨਾ ਕਿ ਮੈਂ ਪਿਓ ਦੀ ਉਂਗਲ ਫੜ ਕੇ ਗਿਆ ਸੀ ਐ ਕੁੰਜੀਆਂ ਦੇ ਮੋਰਚੇ 'ਚ, ਪਾਣੀਆਂ ਦੇ ਮੋਰਚੇ 'ਚ, ਪੰਜਾਬੀ ਭਾਸ਼ਾ ਦੇ ਪੰਜਾਬ ਦੇ ਮੋਰਚੇ 'ਚ ਅਸੀਂ ਜੇਲ੍ਹਾਂ ਕੱਟੀਆਂ, ਬਾਦਲ ਨੇ ਕੀ ਕੱਟੀਆਂ, ਜਿਹੜੇ ਕਿੱਸੇ ਕਹਾਣੀ ਸੁਣਾਉਂਦੇ ਸੀ, ਅੱਜ ਉਹ ਸਾਰੇ ਚੁੱਪ ਨੇ।
ਹੂੰ ਹੂੰ
ਜਿਹੜੇ ਕਹਿੰਦੇ ਸੀ ਕਿ ਅਸੀਂ ਜੰਮੇ ਤੇ ਤੱਕੜੀ ਨੂੰ ਮੋਹਰ ਲਾਈ, ਮਰਾਂਗੇ ਵੀ ਤੱਕੜੀ ਨੂੰ ਮੋਹਰ ਲਾਈ, ਅੱਜ ਉਹ ਚੁੱਪ ਨੇ।
ਜੀ,
ਇਸ ਲੜਾਈ ਤੋਂ, ਇਸ ਵੰਡ ਤੋਂ ਸਭ ਤੋਂ ਵੱਧ ਉਹ ਫਿਕਰਮੰਦ ਨੇ। ਔਰ ਮੈਂ ਕਈ ਵਿਰੋਧੀ ਧਿਰਾਂ ਦੇ ਲੀਡਰਾਂ ਦੇ, ਸੁਹਿਰਦ ਲੀਡਰਾਂ ਦੇ ਬਿਆਨ ਸੁਣੇ ਨੇ, ਉਹ ਕਹਿੰਦੇ ਅਕਾਲੀ ਦਲ ਜਿਉਂਦਾ ਹੋਣਾ ਚਾਹੀਦਾ।
ਹੂੰ ਜੀ,
ਸੋ ਹਮੇਸ਼ਾ ਹਰੇਕ ਸੂਬੇ 'ਚ ਖੇਤਰੀ ਪਾਰਟੀ ਜਿਉਂਦਾ ਹੋਣੀ ਚਾਹੀਦੀ ਆ, ਪਰ ਇੱਥੇ ਉਸ ਨੂੰ ਜਿਉਂਦਾ ਰੱਖਣ ਦੀ ਲੜਾਈ ਨਹੀਂ, ਆਪਣੇ ਆਪ ਦਾ ਨਾਮ ਜਿਉਂਦਾ ਰੱਖਣ ਦੀ, ਮੀਡੀਆ 'ਚ ਰਹਿਣ ਦੀ ਲੜਾਈ ਆ, ਜਿਹਦੇ ਕਾਰਨ ਇਹ ਹਾਲ ਆ।
ਹੂੰ
Sukhbir Badal ਨੂੰ ਘੇਰਿਆ ਜ਼ਰੂਰ, ਬਿਲਕੁਲ Sukhbir Badal ਘਿਰਿਆ ਹੋਇਆ ਇਸ ਸਮੇਂ, ਪਰ ਜਿਹੜੇ ਘੇਰ ਰਹੇ ਨੇ ਉਹ ਖੁਦ ਵੀ ਘਿਰੇ ਹੋਏ।
ਜੀ। ਬਿਲਕੁਲ। ਦੀਪਕ ਜੀ, ਅਗਲੀ ਖਬਰ ਜਿਹੜੀ ਆਪਾਂ ਡਿਸਕਸ ਕਰਨੀ ਹੈ ਉਹ ਤੋਂ ਕੋਈ ਬਹੁਤੀ ਹੈਰਾਨੀ ਨਹੀਂ ਹੁੰਦੀ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਵਾਲੇ ਜਿਹੜੇ ਬਹੁਤੇ ਆਦੀ ਹੋ ਚੁੱਕੇ ਨੇ ਲੋਕ, ਉਹਨਾਂ ਦੇ ਵਿੱਚੋਂ 55% ਜਿੰਨੀ ਲੋੜੀਂਦੀ ਨੀਂਦ ਹੁੰਦੀ ਆ ਉਹ ਨੀਂਦ ਨਹੀਂ ਲੈ ਪਾਉਂਦੇ। ਸ਼ਾਇਦ ਹੈਰਾਨੀ ਇਸ ਗੱਲ ਦੀ ਜ਼ਰੂਰ ਹੋਵੇ ਕਿ ਨੰਬਰ 55% ਹੀ ਆ, ਵੱਧ ਨਹੀਂ। ਕੀ ਵੇਰਵਾ ਜੀ?
ਬਿਲਕੁਲ ਜੀ, ਇੱਕ ਸਰਵੇ ਰਿਪੋਰਟ, ਇੱਕ ਖੋਜ ਰਿਪੋਰਟ ਸਾਹਮਣੇ ਆਈ ਹੈ ਜਿਹੜੀ ਅਮਰੀਕਾ, ਈਰਾਨ, ਹੰਗਰੀ, ਈਰਾਨ ਤੇ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੇ ਉੱਥੇ ਦੇ ਖੋਜਕਰਤਾਵਾਂ ਨੇ ਕੀਤੀ ਹੈ।
ਹੂੰ ਹੂੰ ਹੂੰ
ਇਹਨਾਂ ਚਾਰੇ ਮੁਲਕਾਂ ਦੇ ਖੋਜਕਰਤਾਵਾਂ ਦੀ ਰਿਪੋਰਟ ਇਹ ਦਮ ਭਰਦੀ ਆ ਕਿ ਜਿਹੜੇ ਲੋਕ ਜ਼ਿਆਦਾ ਸਮਾਂ ਸਕਰੀਨ ਤੇ ਬਿਤਾਉਂਦੇ ਨੇ, ਬਹੁਤ ਜ਼ਿਆਦਾ ਸਮਾਂ ਸਕਰੀਨ ਤੇ ਬਿਤਾਉਂਦੇ ਨੇ, ਉਹ ਨੀਂਦ ਵੀ ਪੂਰੀ ਨਹੀਂ ਲੈ ਪਾਉਂਦੇ ਤੇ ਉਹਨਾਂ ਜਦੋਂ ਨੀਂਦ ਲੈਂਦੇ ਤਾਂ ਸੁਪਨੇ ਵੀ ਡਰਾਵਣੇ ਆਉਂਦੇ ਆ।
ਜੀ, ਹੂੰ <laughs> ਜੀ, ਹੂੰ
ਇਹ ਹੋਰ ਵੀ ਉਹ ਤੋਂ ਅਗਲਾ ਖਤਰਨਾਕ। ਦੇਖੋ, ਅੱਜ ਦੀ ਤਰੀਕ ਦੇ ਵਿੱਚ ਨਵੀਂ ਪੀੜ੍ਹੀ ਦੇ ਹਵਾਲੇ ਨਾਲ, ਕੰਮ ਦੇ ਹਵਾਲੇ ਨਾਲ, ਤਕਨੀਕ ਦੇ ਹਵਾਲੇ ਨਾਲ, IT ਹੁਣ ਤਾਂ ਅੱਗੇ ਉਹ ਦੂਸਰੀ ਆ ਗਈ ਹੈ ਨਾ, ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਨੇ ਤਾਂ ਹੋਰ ਮਾਰ ਮਾਰ ਕਰਨੀ ਸ਼ੁਰੂ ਕਰ ਦਿੱਤੀ, ਉਹ ਤਾਂ ਨੌਕਰੀਆਂ ਵੀ ਖਾਣੀਆਂ ਕਿੰਨਿਆਂ ਦੀਆਂ, ਉਹ ਇਹ ਵੀ ਪਹਿਲੂ ਹੈਗਾ।
ਜੀ ਜੀ ਬਿਲਕੁਲ ਜੀ।
ਪਰ ਇਸ ਹਵਾਲੇ ਨਾਲ ਕਿ ਜ਼ਿਆਦਾ ਸਮਾਂ ਇਹਦੇ ਤੇ ਕੰਮ ਦੇ ਹਵਾਲੇ ਨਾਲ ਬਿਤਾਉਣ ਦੇ ਬਾਵਜੂਦ ਲੋਕ ਆਦੀ ਹੋ ਰਹੇ ਨੇ।
ਹੂੰ
ਤੁਸੀਂ ਤੁਹਾਡੇ ਉਂਗਲਾਂ, ਪੋਟੇ, ਗੁੱਠੇ, ਹੱਥ, ਮੋਢੇ, ਗਰਦਨ, ਹੈ ਨਾ, ਇਹ ਸਾਰੀਆਂ ਕੂਹਣੀਆਂ, ਇਹ ਸਾਰੀਆਂ ਤੇ ਤਾਂ ਸਰੀਰਕ ਅਸਰ ਹੈ ਜੇ ਜ਼ਿਆਦਾ ਸਮਾਂ ਬਿਤਾਉਂਦੇ ਹੋ ਹੈਂ।
ਹੂੰ ਹੂੰ ਜੀ ਜੀ
ਫਿਰ ਉਹ ਤੋਂ ਬਾਅਦ ਜੇ ਜ਼ਿਆਦਾ ਬੈਠ ਕੇ ਬਿਤਾਉਂਦੇ ਹੋ ਤਾਂ ਫਿਰ ਤੁਹਾਡੀ ਰੀੜ੍ਹ ਦੀ ਹੱਡੀ ਲਈ ਵੀ ਸਵਾਲ ਤਿਆਰ ਖੜਾ ਹੈ, ਫਿਰ ਕਿਸੇ ਨੂੰ ਸਰਵਾਈਕਲ, ਕਿਸੇ ਨੂੰ ਕੁਛ, ਇਹ ਸਾਰੀਆਂ ਉਹ ਨੇ।
ਬਿਲਕੁਲ।
ਪਰ ਇਹ ਖੋਜਕਰਤਾਵਾਂ ਨੇ ਦਿਮਾਗੀ ਤੌਰ ਤੇ ਉਹਦਾ ਕੀ ਅਸਰ ਪੈਂਦਾ ਹੈ, ਦਿਮਾਗ ਤੇ ਕੀ ਅਸਰ ਪੈਂਦਾ, ਉਹਨੂੰ ਲੈ ਕੇ ਸਰਵੇ ਰਿਪੋਰਟ ਸਾਹਮਣੇ ਲਿਆਂਦੀ ਹੈ। ਉਹ ਕਹਿੰਦੇ ਜਿਹੜੇ ਲੋਕ ਜ਼ਿਆਦਾ ਸੋਸ਼ਲ ਮੀਡੀਆ ਵਰਤੋਂ ਕਰਦੇ ਨੇ, ਉਹਨਾਂ ਚੋਂ 68% ਲੋਕਾਂ ਨੂੰ, ਸੋਸ਼ਲ ਮੀਡੀਆ ਦੀ ਵਰਤੋਂ ਕਰਨ ਵਾਲੇ ਚੋਂ 68% ਲੋਕਾਂ ਨੂੰ ਡਰਾਵਣੇ ਸੁਪਨੇ ਆਉਂਦੇ ਆ ਫਿਰ, ਕਿਉਂਕਿ ਤੁਸੀਂ ਦੇਖ ਕੀ ਰਹੇ ਹੋ ਇਹ ਵੀ ਸਵਾਲ ਹੈ।
ਹੂੰ ਹੂੰ ਜੀ ਹੂੰ
ਤੇ ਉਹ ਸਾਈਕੀ ਅਜਿਹੀ ਫੜਦੀ ਹੈ ਕਿ ਤੁਸੀਂ ਇੱਕ ਵਾਰ ਇੱਕ ਚੀਜ਼ ਦੇਖ ਕੇ ਦੇਖੋ, ਇੱਕ ਵਾਰ ਇੱਕ ਚੀਜ਼ ਸਰਚ ਕਰਕੇ ਦੇਖੋ, ਫਿਰ ਉਹੀ ਸਾਰਾ ਕੁਝ ਤੁਹਾਡੀ ਟੋਕਰੀ 'ਚ ਸਿੱਟੀ ਜਾਣਾ ਉਹਨਾਂ ਨੇ ਸਮਾਨ, 68 68 68, ਹੈ ਨਾ।
ਬਿਲਕੁਲ।
ਸੋ ਇਸ ਲਈ 68% ਲੋਕ ਫਿਰ ਕਹਿੰਦੇ ਡਰਾਵਣੇ ਸੁਪਨੇ ਦੇਖਦੇ ਆ। 60% ਲੋਕਾਂ ਦੇ ਚਿੰਤਾ ਦਾ ਲੈਵਲ ਵੱਧ ਗਿਆ, ਉਹੀ ਫਿਕਰ, ਮਤਲਬ ਜਦੋਂ ਉਹ ਦੁਪਹਿਰ ਵਾਲੇ ਨਾਟਕ ਚੱਲੇ ਸੀ ਨਾ ਟੈਲੀਵਿਜ਼ਨ ਤੇ ਜਨਾਨੀਆਂ ਵਾਲੇ, ਤਾਂ ਘਰੇ ਰੋਟੀ ਬਣਾਉਂਦੀਆਂ ਵੀ ਰੋਈ ਜਾਂਦੀਆਂ ਹੁੰਦੀਆਂ ਸੀ ਕਿ ਹਾਏ ਸਵੇਰ ਨੂੰ ਉਹਦੇ ਘਰ ਵਾਲੇ ਨੇ ਛੱਡ ਦੇਣਾ, ਦੋ ਵਿਆਹ ਕਰਾ ਲਏ ਉਹਨੇ, ਮਤਲਬ ਉਹੀ ਫਿਕਰ ਟੀਵੀ ਵਾਲਾ।
ਹੂੰ ਹੂੰ ਜੀ ਜੀ
ਹੁਣ ਉਹ ਹਾਲ ਸੋਸ਼ਲ ਮੀਡੀਆ ਤੇ।
ਹੂੰ
ਸੋ ਇੱਥੇ ਅੱਜ ਕੱਲ੍ਹ ਉਹ ਸੀਰੀਜ਼ ਚੱਲਦੀਆਂ, ਸਾਰਾ ਕੁਝ ਚੱਲਦੀਆਂ, ਕਿਸੇ ਨੇ ਕੁਛ ਲਾ ਲਿਆ, ਕਿਸੇ ਨੇ, ਤੇ ਉਹ ਮਤਲਬ ਉਹ ਚਿੰਤਾ ਦਾ ਲੈਵਲ ਵੱਧ ਗਿਆ। 60% ਲੋਕ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਡਿਪੈਂਡ ਨੇ, 60% ਉਹਨਾਂ ਦੀ ਚਿੰਤਾ ਦਾ ਲੈਵਲ ਹੈ।
ਹੂੰ
ਤੇ 55% ਲੋਕ ਉਹ ਨੇ ਜਿਹੜੇ ਆਪਣੀ ਪੂਰੀ ਨੀਂਦ ਨਹੀਂ ਲੈ ਪਾਉਂਦੇ।
ਜੀ
ਮਤਲਬ ਬਿਲਕੁਲ ਇਹ ਅੰਕੜੇ ਨੇ ਮੈਨੂੰ ਵੀ ਹੈਰਾਨ ਕੀਤਾ ਕਿ ਜਿਹੜੇ ਬਹੁਤ ਆਦੀ ਨੇ, ਤੁਸੀਂ ਇੱਕ ਦਿਨ ਜ਼ਿਆਦਾ ਚਲਾ ਲਓ, ਉਸ ਦਿਨ ਤੁਹਾਨੂੰ ਪ੍ਰਭਾਵਿਤ ਹੋ ਜਾਂਦਾ ਹੈ।
ਹੂੰ
ਜਿੱਦਣ ਤੁਸੀਂ ਚਾਹੇ ਕੰਮ ਦੇ ਹਵਾਲੇ ਨਾਲ, ਚਾਹੇ ਕਿਤੇ ਸਫ਼ਰ ਦੇ ਹਵਾਲੇ ਨਾਲ, ਜੇ ਕਿਤੇ ਫੋਨ ਤੇ ਜ਼ਿਆਦਾ ਉਂਗਲੀ ਵੀ ਘੁਮਾ ਲਈ ਤਾਂ ਉਹ ਦਿਨ। ਪਰ ਜਿਹੜੇ ਰੋਜ਼ ਦੇ ਆਦੀ ਨੇ, ਮੈਨੂੰ ਲੱਗਦਾ ਇਹ ਅੰਕੜਾ ਦਰੁਸਤ ਕਰਨ ਦੀ ਲੋੜ ਹੈ ਕਿ ਇਹ ਸ਼ਾਇਦ ਹੋਰ ਵੱਧ ਹੋਊਗਾ, ਹੈ ਨਾ।
ਜੀ।
ਪਰ ਇਹ ਇੱਕ ਫਿਕਰਮੰਦੀ ਵਾਲੀ ਗੱਲ ਹੈ ਕਿ ਤੁਸੀਂ ਸੌਂ ਵੀ ਪੂਰਾ ਨਹੀਂ ਪਾ ਰਹੇ ਤੇ ਜਦੋਂ ਸੌਂਦੇ ਹੋ ਤਾਂ ਵੀ ਡਰਾਵਣੇ ਸੁਪਨਿਆਂ 'ਚ ਜਾਂਦੇ ਹੋ। ਇਹ ਹੋਰ ਵੀ ਫਿਕਰਮੰਦੀ ਵਾਲਾ ਪਹਿਲੂ। ਸੋ ਇਸ ਲਈ ਮੇਰੀ ਅਪੀਲ ਹੈ ਜਿਹੜੇ ਦਰਸ਼ਕ ਸਰੋਤੇ ਸੁਣ ਰਹੇ ਨੇ, ਦੇਖ ਰਹੇ ਨੇ, ਕਿ ਆਪਣੇ ਘਰੇ ਆਪਣੇ ਨਾਲ ਕਿਤਾਬ ਰੱਖਣੀ ਸ਼ੁਰੂ ਕਰੋ।
ਜੀ।
ਚੰਗਾ ਪੜ੍ਹਨਾ, ਚੰਗਾ ਲਿਖਣਾ, ਤੇ ਜੇ TV, social media, mobile app screen ਤੇ ਆਉਣਾ ਵੀ ਹੈ ਤਾਂ ਚੰਗਾ ਸੁਣਨਾ ਤੇ ਚੰਗਾ ਵੇਖਣਾ ਸ਼ੁਰੂ ਕਰੋ।
ਜੀ ਦੀਪਕ ਜੀ, ਕਈ ਤੇ ਸੌਣ ਗਏ ਤੇ ਬੈੱਡ ਦੇ ਵਿੱਚ ਵੀ ਵਰਤੀ ਜਾਂਦੇ ਨੇ ਫੋਨ, ਉਦੋਂ ਤੱਕ ਨਹੀਂ ਸੌਂਦੇ ਜਦੋਂ ਤੱਕ ਆਪ ਸੌਂ ਜਾਂਦੇ ਨੇ, ਨੀਂਦ ਆ ਜਾਂਦੀ ਹੈ, ਝਪਕੀ ਆਉਂਦੀ ਹੈ ਤੇ ਫਿਰ ਫੋਨ ਮੂੰਹ ਤੇ ਡਿੱਗਦਾ, ਫਿਰ ਇੱਕਦਮ ਫਿਰ ਇਹ ਡਰਾਉਣੇ ਸੁਪਨੇ ਤਾਂ ਹੀ ਆਉਂਦੇ ਹੋਣੇ।
ਨਹੀਂ ਨਹੀਂ, ਇਹ ਤਾਂ ਹੀ ਆਉਂਦੇ ਨੇ ਬਿਲਕੁਲ। ਤੇ ਕੁਝ ਤੈਅ ਕਰਨਾ ਪੈਂਦਾ।
ਹੂੰ
ਹੁਣ ਮੈਂ ਇਸ ਪ੍ਰੋਗਰਾਮ ਤੋਂ ਬਾਅਦ ਫੋਨ ਦਾ ਸੁੱਚ ਆਫ ਕਰੂੰਗਾ ਸਵੇਰ ਤੱਕ।
ਹੂੰ ਜੀ।
ਕੋਈ ਦੁਨੀਆ ਨਹੀਂ ਖਤਮ ਹੋਣ ਲੱਗੀ। ਜਦੋਂ ਫੋਨ ਨਹੀਂ ਸੀ ਤਦ ਵੀ ਅਸੀਂ ਜਿਉਂਦੇ ਸੀ।
ਬਸ
ਇਸ ਲਈ ਜੇ ਆਪਣੇ ਆਪ ਨੂੰ ਆਰਾਮ ਦੇਣਾ, ਨਹੀਂ ਤਾਂ ਟਿੱਕ ਵੱਜਦੀ ਹੈ ਤੇ ਉਹ ਟਿੱਕ ਦੇ ਨਾਲ ਅੱਖ ਖੁੱਲਦੀ ਹੈ।
ਜੀ
ਮਤਲਬ ਉਹੀ ਪਤਾ ਨਹੀਂ ਕਿਸੇ ਨੇ ਕੀ ਭੇਜਿਆ ਹੁੰਦਾ, ਕਿਸੇ ਨੇ ਫੁੱਲ ਭੇਜੇ, ਕਿਸੇ ਨੇ ਸਵੇਰੇ ਗੁੱਡ ਮਾਰਨਿੰਗ ਵਾਲਿਆਂ ਦੀ ਕਤਾਰ ਬਹੁਤ ਲੰਬੀ ਨੇ, ਟੋਂ ਟੋਂ ਚੱਲੀ ਜਾਂਦੀ। ਇਸ ਲਈ ਇਹਨੂੰ ਬੰਦ ਕਰਕੇ ਮੈਂ ਮਤਲਬ ਉਹ ਜਹਾਜ਼ ਵਾਲਾ ਸੁੱਚ ਮੈਨੂੰ ਸਭ ਤੋਂ ਵੱਧ ਪਸੰਦ ਹੈ ਇਸ ਉਹ ਲਾ ਕੇ ਸੋਵੋ।
ਜੀ। ਹਾਂ, ਠੀਕ ਹੈ ਦੀਪਕ ਜੀ, ਅੱਜ ਤੋਂ ਮੈਂ ਵੀ ਇਹੀ ਕੰਮ ਸ਼ੁਰੂ ਕਰ ਦੇਣਾ ਫਿਰ।